ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬੋਰਟਰੀ ਪਿੰਡ ਨਰੂੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ ਬੂਟਿਆਂ ਦੇ ਲੰਗਰ ਦੀ ਟਰਾਲੀ ਪਿੰਡ ਮਾਈਓਪੱਟੀ ਵਿਖੇ ਪਹੁੰਚ ਚੁੱਕੀ ਹੈ ਜੀ, ਜਿੱਥੇ ਕਿ ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ। ਸਾਡੇ ਕੋਲ ਨਿੰਮ ਦਾ ਬੂਟਾ, ਸੁਹਾਂਜਣੇ ਦਾ ਬੂਟਾ, ਕੜੀ ਪੱਤਾ, ਅਮਰੀਕਨ ਡੇਕ, ਔਲਿਆਂ ਦਾ ਬੂਟਾ, ਜਾਮਣਾ ਦਾ ਬੂਟਾ, ਉਸ ਤੋਂ ਇਲਾਵਾ ਸਜਾਵਟੀ ਬੂਟੇ ਨੇ ਜੀ। ਤੇ ਸੰਗਤਾਂ ਨੂੰ ਮਾਈਓ ਪੱਟੀ ਪਿੰਡ ਵਿਖੇ ਬੂਟੇ ਦਿੱਤੇ ਜਾ ਰਹੇ ਨੇ ਜੀ। ਪਿੰਡ ਮਾਈਓ ਪੱਟੀ ਵਿਖੇ ਬੂਟੇ ਵੰਡੇ ਜਾ ਰਹੇ ਨੇ ਜੀ। ਬੂਟਿਆਂ ਦਾ ਲੰਗਰ ਦੀ ਟਰਾਲੀ ਪਿੰਡ ਮਾਈਓ ਪੱਟੀ ਵਿਖੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਦਾ ਮੂੰਹ ਗੁਰੂ ਜੀ ਗੋਲਕ ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬੋਰਟਰੀ ਪਿੰਡ ਨਰੂੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ ਬੂਟਿਆਂ ਦੇ ਲੰਗਰ ਦੀ ਟਰਾਲੀ ਪਿੰਡ ਮਾਈਓ ਪੱਟੀ ਵਿਖੇ ਪਹੁੰਚ ਚੁੱਕੀ ਹੈ ਜੀ। ਜਿਹੜੀਆਂ ਸੰਗਤਾਂ ਨੂੰ ਬੂਟਿਆਂ ਦੀ ਲੋੜ ਹੋਵੇ, ਉਹ ਸੰਗਤਾਂ ਟਰਾਲੀ ਤੋਂ ਆ ਕੇ ਬੂਟੇ ਫ੍ਰੀ ਵਿੱਚ ਲਿਜਾ ਸਕਦੀਆਂ ਨੇ। ਸਾਡੇ ਕੋਲ ਨਿੰਮ, ਸੁਹਾਂਜਣਾ, ਅਰਜੁਨ, ਕੜੀ ਪੱਤਾ, ਅਮਰੀਕਨ ਡੇਕ, ਟਾਹਲੀ, ਜਾਮਣ ਦਾ ਬੂਟਾ, ਸਜਾਵਟੀ ਬੂਟੇ, ਸੁਹਾਂਜਣਾ, ਅਰਜੁਨ, ਕੜੀ ਪੱਤਾ, ਟਾਹਲੀ ਦਾ ਬੂਟਾ, ਅਮਰੀਕਨ ਡੇਕ, ਮਸੰਮੀ, ਔਲਿਆਂ ਦਾ ਬੂਟਾ, ਸਜਾਵਟੀ ਬੂਟੇ, ਜਾਮਣ ਦਾ ਬੂਟਾ, ਔਲਿਆਂ ਦਾ ਬੂਟਾ, ਆਦਿ ਬੂਟੇ। ਸੰਗਤਾਂ ਟਰਾਲੀ ਕੋ ਆ ਕੇ ਬੂਟੇ ਫ੍ਰੀ ਵਿੱਚ ਲਿਜਾ ਸਕਦੇ ਨੇ। ਟਰਾਲੀ ਇਸ ਵਕਤ ਪਿੰਡ ਮਾਈਓ ਪੱਟੀ ਵਿਖੇ ਪਹੁੰਚ ਚੁੱਕੀ ਹੈ ਜੀ।
ਜਾਣ ਦੇ, ਉਹਨੂੰ ਜਾਣ ਦੇ।